ਸਾਹੀ ਅਚੀ ਦਿਖੜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਜੈਨੋ ਰਾਖਾ ਪ੍ਰਭ ਤਾ ਕੈ ਨੋ ਵੱਡੋ ਕਲੂ ਮਹਸਾਕਾ ਸਾਧਨ ਹੇਤ ਇੱਥੀ ਜਨ ਕਰੀ ਸੀਸ ਦਿਆ ਪਰ ਸੀਨਾ ਉਤਰੀ ਗੁਰਸੰਗਤ ਜੀ ਅੱਜ ਸਮੁੱਚੀ ਮਾਨਵਤਾ ਵਾਸਤੇ ਸਮੁੱਚੀ ਦੁਨੀਆ ਵਾਸਤੇ ਬਹੁਤ ਹੀ ਪਾਵਨ ਅਤੇ ਪਵਿੱਤਰ ਦਿਹਾੜਾ ਹੈ ਕਿ ਅੱਜ ਦੇ ਦਿਨ 350 ਸਾਲ ਪਹਿਲਾਂ ਤਿਲਕ ਜਨੂ ਦੇ ਰਾਖੇ ਵਿਰਾਗ ਦੀ ਮੂਰਤ ਉਤਿਆਗ ਦੀ ਮੂਰਤ ਨੌਵੇਂ ਸਤਿਗੁਰੂ ਭਾਨੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ Hindu ਧਰਮ ਦੇ ਤਿਲਕ ਜਨੂ ਕੋਤੇ ਟੋਪ ਦੇ ਬੋਦੀ ਨੂੰ ਬਚਾਉਣ ਦੇ ਖਾਤਰ Hindu ਧਰਮ ਦੇ ਮੰਦਰਾਂ ਨੂੰ ਬਚਾਉਣ ਦੇ ਖਾਤਰ ਸਤਿਗੁਰਾਂ ਨੇ ਆਪਣੇ ਮਹਾਨ ਸ਼ਹਾਦਤ ਅੱਜ ਦੇ ਦਿਨ ਦਿੱਲੀ ਦੇ ਚਾਂਦਨੀ ਚੌਕ ਵਿੱਚ ਦਿੱਤੀ ਔਰ ਸਤਿਗੁਰਾਂ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਨੇ ਇੱਕ ਅਦੁੱਤੀ ਸ਼ਹਾਦਤ ਪ੍ਰਾਪਤ ਕੀਤੀ ਅੱਜ ਸਮੁੱਚੇ ਸੰਸਾਰ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਅਤੇ ਉਹਨਾਂ ਮਹਾਨ ਤ੍ਰਿਖਾਂ ਦਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਐਸੀ ਸਾਰੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਔਰ ਨਾਮੇ ਸਤਗੁਰੂ ਤਾਂ 72 ਸਿਆਕੀ ਮਹਾਰਾਜ ਦੇ ਚਰਨਾਪੀ ਨਤਮਸਤਕ ਹੋਈਏ ਔਰ ਜੋ ਕਿਆ ਜਾਣਦਾ ਹੈ ਕਿ ਦੁਪਹਿਰ ਦੇ ਤਕਰੀਬਨ 12 ਵਜੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ ਹੈ ਔਰ ਅਸੀਂ ਬੈਠ ਕਰਕੇ ਜਿੱਥੇ ਕਿਤੇ ਵੀ ਹੋਈਏ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕਿਉਂਕਿ ਧੰਗੂ ਤੇਗ ਬਹਾਦਰ ਸਿਆਕੀ ਮਹਾਰਾਜ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕੀਤਾ ਜਪਜੀ ਸਾਹਿਬ ਦੇ ਪਾਠ ਤੋਂ ਉਪਰੰਤ ਸਤਗੁਰਾਂ ਦੀ ਸ਼ਹਾਦਤ ਹੋਈ ਔਰ ਅਸੀ ਸਾਰੇ ਕਿਤੇ ਕਿਤੇ ਵੀ ਹੋਈਏ ਕਮਾ ਕਰਾ ਕੇ ਹੋਈਏ ਰੋੜਦੇ ਹੋਈਏ ਕੋਸ਼ਿਸ਼ ਕਰੀਏ ਯਤਨ ਕਰੀਏ ਕਿ ਸਤਿਗੁਰਾਂ ਨੂੰ ਸਤਕਾਰ ਭੇਟ ਕਰਦਿਆਂ ਹੋਇਆ ਇੱਕ ਇੱਕ ਜਪੀ ਸਾਹਿਬ ਦਾ ਪਾਠ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਵਾਸਤੇ ਜ਼ਰੂਰ ਕਰੀਏ ਜੀ ਕਾਨੇ ਸਤਿਗੁਰ ਦੀ ਮੰਨਦੇ ਅੰਬਸਰ ਲਵੰਡੀ ਸਾਹਬੂ ਤੇ ਅਨੰਦੂ ਸਾਹੂ ਵਾਸ ਉਹਤ ਸਹਾਇਤਾ ਦਦਾ ਜੀ ਦਾ ਲੰਗ ਦਿੱਤੀ ਮੈਂ ਜੀ ਅ ਦੇਖੋ ਮੈਂ ਤੁਹਾਨੂੰ ਤੁਹਾਡੇ ਕੋਲ ਸੁਣ ਕੇ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਅੰਮ੍ਰਿਤਸਰ ਸਾਹਿਬ ਨੂੰ ਔਰ ਤਲਵੰਡੀ ਸਾਹਿਬ ਨੂੰ ਉਸ ਪਾਵਨ ਸਥਾਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਜਿਹੜਾ ਕੋ ਮਤਾ ਹੈ ਉਹ ਪਾਸ ਕੀਤਾ ਹੈ ਔਰ ਸਿੱਖ ਪੰਥ ਦੀ ਬਹਾਕੀਆਂ ਤੋਂ ਇਸ ਰੋਕਣੀ ਮੰਗ ਰਹੀ ਹੈ ਕਿ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਜਾਏ ਕਿਉਂਕਿ ਇਨ੍ਹਾਂ ਸ਼ਹਿਰਾਂ ਦੇ ਬਿਲਕੁਲ ਹਦੂਦ ਦੇ ਨੇੜੇ ਕੰਪਲੈਕਸ ਦੇ ਨੇੜੇ ਤੇੜੇ ਤਬਾਕੂ ਸਿਗਰਟ ਪੀੜੇ ਮਾਸ ਸ਼ਰਾਬ ਆਦਿ ਦੀਆਂ ਦੁਕਾਨਾਂ ਨੇ ਉਹ ਖੁੱਲੀਆਂ ਹੋਈਆਂ ਨੇ ਆਸ-ਪਾਸ ਇਨ੍ਹਾਂ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਸੇਵਨ ਕੀਤਾ ਜਾਂਦਾ ਹੈ ਜੇਕਰ ਸਰਕਾਰ ਨੇ ਐਸਾ ਐਲਾਨ ਕੀਤਾ ਤਾਂ ਬੜੀ ਖੁਸ਼ੀ ਦੀ ਗੱਲ ਹੈ ਔਰ ਇਹਨੂੰ ਆਮਲ ਦੇ ਵਿੱਚ ਵੀ ਲਿਆਉਣਾ ਬੜਾ ਜ਼ਰੂਰੀ ਹੈ ਔਰ ਅਸੀਂ ਸਰਕਾਰ ਦੇ ਇਸ ਫੈਸਲੇ ਦੀ ਛਲਾਗਾ ਕਰਦੇ ਹਾਂ ਕਿਉਂਕਿ ਸਰਕਾਰ ਨੇ ਜੇਕਰ ਇਨ੍ਹਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਐਲਾਨ ਕੀਤਾ ਹੈ ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਐਸੀ ਸਾਰੇ ਇਸ ਗੱਲ ਦਾ ਸਹਿਯੋਗ ਵੀ ਕਰੀਏ ਕਿ ਇਹ ਬਹੁਤ ਵਧੀਆ ਉਦਮ ਤੇ ਉਪਰਾਲਾ ਤਾਂ ਕਿ ਇਹਨਾਂ ਸ਼ਹਿਰਾਂ ਦੀ ਜਿਹੜੀ ਪਵਿੱਤਰਤਾ ਹੈ ਉਹ ਕਾਇਮ ਰੱਖੀ ਜਾ ਸਕੇ ਕਿਉਂਕਿ ਤਾਂ ਗੁਰੂ ਵਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਪਾਵਨ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਬਾਰੇ ਜ਼ਿਕਰ ਕੀਤਾ ਗਿੱਠੇ ਸਭੇ ਥਾਵ ਨਹੀਂ ਤੁਝਿਆ ਅਦੁੱਖ ਪੁਰਖ ਬਧਾਰਤਾ ਤਾਂ ਤੂੰ ਸੋਹਿਆ ਵਾਸ ਦੇ ਸਗਨ ਅਪਾਰ ਅਨੂਪਰਾਮਦਾਸ ਔਰ ਹਰ ਹਰ ਨਾਨਕ ਕਸਮ ਰਜਾਹੇ ਨਾਇ ਰਾਮਦਾਸ ਸਰ ਇਸ ਸਾਰੇ ਸ਼ਹਿਰ ਦਾ ਜ਼ਿਕਰ ਤਾਂ ਗੁਰੂ ਵਰਜਨਦੇਵ ਜੀ ਮਹਾਰਾਜ ਨੇ ਕੀਤਾ ਤੇ ਇਸ ਸ਼ਹਿਰ ਦੇ ਪਵਿੱਤਰਤਾ ਕਾਇਮ ਰੱਖਣੀ ਸਾਡਾ ਸਭ ਦਾ ਫਰਜ਼ ਬਣਦਾ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਜੇਕਰ ਇਸ ਮੌਕੇ ਤੇ ਸਰਕਾਰ ਵੱਲੋਂ ਇਹ ਐਲਾਨ ਕੀਤਾ ਹੈ ਔਰ ਇਹਨੂੰ ਅਮਲੇ ਜਾਮਾ ਪਹਿਨਾਇਆ ਜਾਣਾ ਬੜਾ ਜ਼ਰੂਰੀ ਹੈ ਅਕਸ਼ੀਗੁਰ ਤੇ ਬਹਾਦਰ ਸਾਹਿਬ ਦੀ ਬਸਾਈ ਹੋਈ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਸਮੇਟਾ ਵੱਲੋਂ ਨੂੰ ਵੀ ਜ਼ਿਲ੍ਹਾ ਬਣਾਉਣ ਦੀ ਰੋਸ ਹੈ ਜ਼ਿਲ੍ਹਾ ਬਣਾਉਣ ਦੀ ਮਾਰਕਸ਼ੀ ਚੱਲੀ ਜਾ ਰਹੀ ਹੈ ਕਿ ਇਹ ਪਵਿੱਤਰ ਸ਼ਹਿਰ ਐਲਾਨਿਆ ਹੈ ਇਹ ਲੱਗਦਾ ਕਿ ਇਸੇ ਜ਼ਿਲ੍ਹਾ ਵੀ ਬਣਾ ਦੇਣਗੇ ਇਹ ਕੁਝ ਸੰਗਤ ਨੇ ਮੰਗ ਕੀਤੀ ਹੈ ਤੇ ਸੰਗਤ ਦੀ ਮਾਗਰ ਮੁਖ ਰਾਜਾ ਹੋਇਆ ਸਰਕਾਰ ਨੂੰ ਇਹ ਜਿਹੜਾ ਐਲਾਨ ਉਹ ਕਰ ਦੇਣਾ ਚਾਹੀਦਾ ਹੈ ਵੈਸੇ ਤੇ ਇਹ ਬਹੁਤ ਵੱਡੀ ਨਗਰੀ ਹੈ ਕਿਉਂਕਿ ਖਾਲਸੇ ਦਾ ਇਹ ਕਹਿ ਲੇ ਇੱਕ ਖਾਲਸੇ ਦੀ ਰਾਜਧਾਨੀ ਹੀ ਹੈ ਕਿਉਂਕਿ ਬਹੁਤ ਵੱਡਾ ਅਸਥਾਨ ਹੈ ਧਰਤੀ ਦੁਨੀਆਂ ਦੇ ਵਿੱਚ ਜਿੱਥੇ ਸਤਿਗੁਰਾਂ ਨੇ ਖਾਲਸਾ ਪੰਥ ਨੂੰ ਪ੍ਰਗਟ ਕੀਤਾ ਸਬਸ੍ਰੀ ਕੇਸਕਰ ਸਾਹਿਬ ਜੀ ਨੰਦਪੁਰ ਸਾਹਿਬ ਜੇਕਰ ਉੱਥੋਂ ਦੇ ਤਰੱਕੀ ਵਾਸਤੇ ਕੋਈ ਹੋਰ ਕਦਮ ਕੀਤੇ ਜਾ ਰਹੇ ਨੇ ਤੇ ਇਹ ਅੱਛਾ ਕਦਮ ਹੈ